ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਆਪਾਂ ਲੱਗੇ ਮਲਾਈ ਰਿੜਕਣ। ਮਲਾਈ ਆਪਾਂ ਪਾਤੀ ਜੀ, ਵਿੱਚ ਪਾਤਾ ਸੀ ਕੋਸਾ ਪਾਣੀ। ਤੇ ਸਰਦੀਆਂ ਦੇ ਵਿੱਚ ਤਾਂ ਆਪਾਂ, ਗਰਮੀ ਦੇ ਵਿੱਚ ਤਾਂ ਆਪਾਂ ਆਮ ਨੋਰਮਲ ਹੀ ਪਾਣੀ ਪਾ ਦਿੰਦੇ ਹੁੰਦੇ ਹਾਂ ਜੀ। ਜੇ ਆਪਾਂ ਨੂੰ ਲੱਗੇ ਤਾਂ ਆਪਾਂ ਠੰਡਾ ਪਾਣੀ ਵੀ ਪਾ ਦਿੰਦੇ ਹਾਂ ਗਰਮੀਆਂ 'ਚ। ਜੇ ਆਪਣੀ ਮਲਾਈ ਫਰਿੱਜ 'ਚ ਪਈ ਹੁੰਦੀ ਹੈ ਨਾ, ਵੀ ਠੰਡੀ ਹੁੰਦੀ ਹੈ, ਫਿਰ ਤਾਂ ਆਪਾਂ ਨੋਰਮਲ ਪਾਣੀ ਪਾ ਦਿੰਦੇ ਹਾਂ, ਕਿਉਂਕਿ ਮਲਾਈ ਠੰਡੀ ਹੁੰਦੀ। ਹੁਣ ਸਰਦੀਆਂ ਦੇ ਵਿੱਚ ਜੀ ਆਪਾਂ ਨੂੰ ਇਹਦੇ ਵਿੱਚ ਪਾਉਣਾ ਪੈਂਦਾ ਗਰਮ ਪਾਣੀ। ਆਪਾਂ ਨਾ ਜ਼ਿਆਦਾ ਬਾਹਲਾ ਗਰਮ ਹੀ ਕਰਿਆ, ਨਾ ਕੋਸਾ ਜਿਹਾ ਹੀ ਸੀ, ਮੀਡੀਅਮ ਜਿਹੇ ਸਾਈਜ਼ ਦਾ ਪਾਣੀ ਪਾਤਾ ਸੀ ਤੇ ਲਾਤੀ ਮਧਾਣੀ ਜੀ। ਆਪਾਂ ਬਣਾਵਾਂਗੇ ਜੀ ਮੱਖਣੀ, ਤੇ ਮੱਖਣ ਵੀ ਕਹਿ ਦਿੰਦੇ ਨੇ ਜੀ ਤੇ ਮੱਖਣੀ ਵੀ ਕਹਿ ਦਿੰਦੇ, ਅਸੀਂ ਮੱਖਣੀ ਕਹਿ ਦਿੰਦੇ ਹਾਂ। ਲੋ ਜੀ, ਆਪਾਂ ਹੁਣ ਜਦ ਆਪਣਾ ਰਿੜਕਿਆ ਜਾਊ ਫਿਰ ਦਿਖਾਉਂਦੇ ਹਾਂ। ਲੋ ਜੀ, ਛੇ ਸੱਤ ਕੁ ਮਿੰਟ ਹੀ ਮਧਾਣੀ ਚਲਾਈ ਸੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਪਣੀ ਮੱਖਣੀ ਆ ਗਈ ਜੀ ਤਿਆਰ ਆ। ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ, ਕੱਢ ਕੇ ਧਰਦੇ ਹਾਂ ਗਰਮ ਹੋਣ ਵਾਸਤੇ। ਲਓ ਜੀ, ਮੱਖਣੀ ਆਪਾਂ ਕੱਢ ਕੇ ਕਰ ਲਈ ਤਿਆਰ। ਗੈਸ ਔਨ ਕਰ ਲਿਆ, ਇਹਦੇ ਉੱਪਰ ਰੱਖ ਕੇ ਗਰਮ ਕਰਾਂਗੇ ਜੀ ਤੇ ਇਹਨੂੰ ਢੱਕ ਦਿੰਦੇ ਹਾਂ ਜੀ। ਮਲਾਈ ਸੀਗੀ ਆਪਣੀ ਜ਼ਿਆਦਾ, ਆਪਾਂ ਦੋ ਵਾਰੀ ਦੇ ਵਿੱਚ ਕਰਕੇ ਰਿੜਕਾਂਗੇ। ਤੇ ਹੁਣ ਆਪਣੀ ਥੋੜ੍ਹੀ ਜਿਹੀ ਮਲਾਈ ਜੀ ਹੋਰ ਪਈ, ਆਪਾਂ ਇਸੇ ਲੱਸੀ ਦੇ ਵਿੱਚ ਪਾ ਲਾਂਗੇ। ਲਓ ਜੀ, ਇਹ ਵੀ ਆ, ਇਹ ਮਲਾਈ ਆਪਣੀ ਤਾਜ਼ੀ ਹੈ ਜੀ, ਦੋ ਦਿਨ ਦੀ। ਇਹਨੂੰ ਵੀ ਆਪਾਂ ਰਿੜਕ ਲਾਂਗੇ, ਫਿਰ ਇਕੱਠੀ ਨਹੀਂ ਸੈੱਟ ਆਉਂਦੀ ਹੈਗੀ। ਲਓ ਜੀ, ਆਪਾਂ ਇਹਦੇ ਵਿੱਚ ਵੀ ਲਾ ਦਿੰਦੇ ਆ ਮਧਾਣੀ। ਡੋਂਗੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹ ਵੀ ਧੋ ਕੇ ਪਾ ਦਿੰਦੇ ਹਾਂ। ਲਓ ਜੀ, ਆਪਾਂ ਲਾ ਦਿੰਦੇ ਹਾਂ ਪਲੱਗ। ਜਦ ਤੱਕ ਆਪਣੀ ਇਹ ਮਲਾਈ ਵੀ ਜੀ ਰਿੜਕ ਹੁੰਦੀ ਹੈ ਤੇ ਆਪਾਂ ਨਾਲ ਦੀ ਨਾਲ ਜਿਹੜੀ ਆਪਣੀ ਦੂਜੀ ਮੱਖਣੀ ਹੈ ਨਾ ਗਰਮ ਹੋਣ ਵਾਸਤੇ ਰੱਖੀ ਹੈ, ਨਾਲ ਦੀ ਨਾਲ ਆਪਾਂ ਉਹਨੂੰ ਵੀ ਚੈੱਕ ਕਰ ਲਾਂਗੇ। ਗੈਸ ਮੈਂ ਪਹਿਲਾਂ ਜੀ ਸਿਮ 'ਤੇ ਹੀ ਕਰਿਆ ਹੋਇਆ, ਕਿਉਂਕਿ ਦੂਜੀ ਵੀ ਰੜਕੀ ਜਾਊਗੀ ਵੀ ਆਪਾਂ ਨਾਲ ਦੀ ਨਾਲ ਪਾ ਦਾਂਗੇ। ਹਾਲੇ ਢੱਕ ਦਿੰਦੇ ਆ ਜੀ, ਗੈਸ ਸਿਮ ਹੀ ਆ, ਫਿਰ ਨਾਲ ਦੀ ਨਾਲ ਚੈੱਕ ਕਰਦੇ ਰਹਾਂਗੇ।
ਆਪਾਂ ਜੀ ਮਲਾਈ ਇਕੱਠੀ ਕਰ ਲੈਂਦੇ ਹੁੰਦੇ, ਇਸ ਤਰ੍ਹਾਂ ਫਿਰ ਦੋ ਵਾਰੀ ਕਰਕੇ ਰਿੜਕ ਲੈਂਦੇ। ਜੇ ਜ਼ਿਆਦਾ ਹੋਵੇ ਜੀ, ਪਿਛਲੀ ਵਾਰੀ ਮੈਂ ਤਿੰਨ ਵਾਰੀ ਕਰਕੇ ਰਿੜਕੀ ਸੀ। ਘਿਓ ਬਣ ਜਾਂਦਾ ਜੀ ਘਰ ਦਾ। ਅਸੀਂ ਵੀ ਲੈ ਜਾਂਦੇ ਹਾਂ ਜੀ, ਸਾਨੂੰ ਵੀ ਮੰਮੀ ਦੇ ਦਿੰਦੀ ਆ ਘਿਓ। ਮੇਰੀ ਸਿਸਟਰ ਆ ਇੱਕ ਮੇਰੇ ਤੋਂ ਛੋਟੀ, ਉਹਨੂੰ ਵੀ ਦੇ ਦਿੰਦੇ ਹੁੰਦੇ, ਉਹਨਾਂ ਦੇ ਬੱਚੇ ਛੋਟੇ ਨੇ ਜੀ। ਫਿਰ ਇੰਨਾ ਜੀ ਘਿਓ ਤਾਂ ਖਾ ਵੀ ਨਹੀਂ ਹੁੰਦਾ, ਵੀ ਚਲੋ ਸਾਰੇ ਹੀ ਰਲ ਮਿਲ ਕੇ ਖਾ ਲਈਦਾ। ਇਹ ਮੱਝ ਦੇ ਦੁੱਧ 'ਤੇ ਜੀ ਵਧੀਆ ਮਲਾਈ ਆ ਜਾਂਦੀ ਆ। ਅਤੇ ਆਪਾਂ ਕਰਕੇ ਆਪਾਂ ਗੈਸ ਸਿਮ ਕਰ ਦਿੰਦੇ ਹਾਂ, ਜਦ ਨੂੰ ਆਪਣਾ ਦੂਜੇ ਵੀ ਰਿੜਕਿਆ ਜਾਊਗਾ, ਦੂਜਾ ਮੱਖਣ ਵੀ ਨਿਕਲਿਆ, ਉਹ ਵੀ ਆਪਾਂ ਵਿੱਚੇ ਪਾ ਕੇ ਇਹਦੇ ਗਰਮ ਕਰਾਂਗੇ। ਹਲੇ ਆਪਾਂ ਗੈਸ ਜੀ ਬੰਦ ਕਰ ਦਿੰਦੇ ਹਾਂ, ਫਿਰ ਦੂਸਰੀ ਮੱਖਣੀ ਵੀ ਵਿੱਚ ਪਾ ਕੇ ਫਿਰ ਆਪਾਂ ਗਰਮ ਕਰ ਲਾਂਗੇ। ਆਪਾਂ ਜੀ ਇਹਨੂੰ ਗਰਮ ਕਰਕੇ ਤਿੰਨ ਚਾਰ ਕਵਾਲੀਆਂ ਦੇ ਕੇ ਠੰਡਾ ਕਰਕੇ ਫਰਿੱਜ 'ਚ ਰੱਖ ਦਿੰਦੇ ਹੁੰਦੇ ਹਾਂ। ਫਿਰ ਇੱਕ ਸਾਈਡ ਤੋਂ ਦੂਸਰੇ ਦਿਨ ਹੈ ਨਾ, ਸਾਰੀ ਰਾਤ ਫਰਿੱਜ 'ਚ ਪਈ ਰਹੂ, ਇੱਕ ਸਾਈਡ ਤੋਂ ਚਮਚੇ ਦੇ ਨਾਲ ਗਲੀ ਜਿਹੀ ਕਰਕੇ ਉੱਥੋਂ ਦੀ ਆਪਾਂ ਸਾਰੇ ਖੱਟਾ ਜਿਹੜੀ ਲੱਸੀ ਹੁੰਦੀ ਆ ਉਹ ਕੱਢ ਦਿੰਦੇ ਹੁੰਦੇ ਹਾਂ ਅਤੇ ਫਿਰ ਘਿਓ ਗਰਮ ਕਰ ਲੈਂਦੇ ਹਾਂ। ਫਿਰ ਉਹਨੂੰ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਅਤੇ ਨਾ ਆਪਣਾ ਜ਼ਿਆਦਾ ਗੈਸ ਮੱਚਦਾ। ਅਤੇ ਚਾਹੇ ਵਿੱਚ ਗਲਾਸ ਲਾ ਲਓ ਜੀ, ਗਲਾਸ ਕੱਢ ਦਿਓ, ਉੱਥੋਂ ਦੀ ਲੱਸੀ ਨਿਕਲੋ, ਪਰ ਆਪਾਂ ਗਲਾਸ ਨਹੀਂ ਲਾਉਂਦੇ, ਆਪਾਂ ਚਮਚੇ ਦੇ ਨਾਲ ਹੀ ਇੱਕ ਸਾਈਡ ਤੋਂ ਥੋੜ੍ਹਾ ਜਿਹਾ ਮੱਖਣ ਨਾ ਥੋੜ੍ਹਾ ਜਿਹਾ ਨਾਲੋਂ ਕੱਢ ਕੇ ਉੱਥੋਂ ਦੀ ਇੱਕ ਬਣਾ ਲੈਂਦੇ ਹੁੰਦੇ ਹਾਂ, ਲੱਸੀ ਕੱਢ ਦਿੰਦੇ ਹੁੰਦੇ ਹਾਂ ਜੀ। ਲਓ ਜੀ, ਆਪਾਂ ਦੇਖਦੇ ਹਾਂ, ਹਜੇ ਦੋ ਤਿੰਨ ਕੁ ਮਿੰਟ ਹੀ ਹੋਏ ਨੇ ਜੀ ਰੱਖੇ ਨੂੰ, ਥੋੜ੍ਹਾ ਜਿਹਾ ਹਜੇ ਦੋ ਚਾਰ ਮਿੰਟ ਹੋਰ ਲੱਗਣਗੇ। ਘਰ ਦਾ ਘਿਓ ਜੀ ਵਧੀਆ ਰਹਿੰਦਾ। ਹੁਣ ਆਪਾਂ ਸਾਰੇ ਜੀ ਕੋਈ ਫੈਟ ਵਾਲਾ ਦੁੱਧ ਤਾਂ ਪੀਂਦੇ ਹੀ ਨਹੀਂ, ਸਾਰੇ ਹੀ ਦੁੱਧ ਨੂੰ ਬੋਇਲ ਕਰਕੇ ਹੈ ਨਾ ਮਲਾਈ ਲਾਹ ਕੇ ਉਹੀ ਚਾਹ, ਉਹਦੀ ਉਹ ਚਾਹ ਬਣਾਉਂਦੇ ਹਾਂ ਜੀ, ਉਹਦਾ ਹੀ ਦਹੀਂ ਬਣਾਉਂਦੇ ਹਾਂ, ਉਹੀ ਦੁੱਧ ਪੀਂਦੇ ਹਾਂ। ਲਓ ਜੀ, ਜਦੋਂ ਆਪਾਂ ਇਸ ਤਰ੍ਹਾਂ ਨਾ ਵੀ ਮੱਖਣ ਗਰਮ ਕਰਦੇ ਹਾਂ, ਕੋਲੇ ਖੜ੍ਹਨਾ ਪੈਂਦਾ ਜੀ। ਜੇ ਮਾੜਾ ਜਿਹਾ ਪਰੇ ਹੋ ਜੇ ਤਾਂ ਫਿਰ ਇਹ ਉਬਲ ਜਾਂਦੀ ਹੈ, ਫਿਰ ਸਾਰਾ ਘਿਓ ਆ ਜਿਹੜਾ ਉਹ ਬਾਹਰ ਨਿਕਲ ਜਾਂਦਾ ਜੀ। ਅਤੇ ਆਪਾਂ ਕੋਲੇ ਖੜ੍ਹ ਕੇ ਹੀ ਬਣਾਵਾਂਗੇ।
ਲਓ ਜੀ, ਆਪਾਂ ਗੈਸ ਘੱਟ ਕਰ ਦਾਂਗੇ। ਲਓ ਜੀ, ਆਪਾਂ ਗੈਸ ਘੱਟ ਕਰਤਾ। ਇਸ ਤਰ੍ਹਾਂ ਕਰਕੇ ਆਪਾਂ ਤਿੰਨ ਚਾਰ ਮਿੰਟ ਸਿਮ ਗੈਸ 'ਤੇ ਨਾ ਲਗਾਤਾਰ ਹਿਲਾਵਾਂਗੇ ਜੀ। ਜਿਹੜੀ ਝੱਗ ਜਿਹੀ ਆ ਜੀ, ਉਹ ਹੋ ਨੀਚੇ ਨੂੰ ਬਹਿ ਜੂਗੀ। ਇਸ ਤਰ੍ਹਾਂ ਜਦੋਂ ਆਪਾਂ ਹਿਲਾਈ ਜਾਂਦੇ ਹਾਂ ਨਾ, ਫਿਰ ਜੀ ਉੱਬਲ ਕੇ ਬਾਹਰ ਨਹੀਂ ਨਿਕਲਦਾ ਹੈਗਾ। ਗੈਸ ਆਪਾਂ ਬਿਲਕੁਲ ਸਿਮ ਕਰਤਾ। ਤਿੰਨ ਚਾਰ ਕੁ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਕਰਾਂਗੇ, ਬਸ ਫਿਰ ਠੰਡਾ ਕਰਕੇ ਰੱਖ ਦਾਂਗੇ ਜੀ ਫਰਿੱਜ 'ਚ। ਇੱਕ ਸਾਈਡ ਤੋਂ ਜੀ ਇੱਥੋਂ ਕੁ ਆਪਾਂ ਬਸ ਐਂ ਛੋਟੇ ਚਮਚੇ ਦੇ ਨਾਲ ਟੱਕ ਲਾ ਕੇ ਉੱਧਰੋਂ ਦੀ ਸਾਰੀ ਖੱਟੀ ਲੱਸੀ ਆ ਜਿਹੜੀ ਉਹ ਬਾਹਰ ਕੱਢ ਦਾਂਗੇ। ਘਰ ਦਾ ਘਿਓ ਤਾਂ ਜੀ ਵਧੀਆ ਰਹਿੰਦਾ। ਅਤੇ ਹੁਣ ਸਾਗ ਦੇ ਵਿੱਚ ਪਾ ਲਓ ਜੀ, ਪਰੌਂਠੇ ਖਾ ਲਓ, ਪੰਜੀਰੀ ਬਣਾ ਲਓ ਜੀ। ਸਰਦੀਆਂ 'ਚ ਤਾਂ ਘਿਓ ਖਾਧਾ ਜਾਂਦਾ, ਗਰਮੀ 'ਚ ਘੱਟ ਖਾ ਹੁੰਦਾ। ਲਓ ਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਆ, ਸੋਹਣੇ ਸੋਹਣੇ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ, ਹੌਸਲਾ ਅਫਜ਼ਾਈ ਦਿੰਦੇ ਨੇ ਜੀ, ਆਪਣੀ ਸਪੋਰਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਆ ਜੀ। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ, ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ।